ਇਹ ਹਕੀਕਤ ਕੀ ਸਾਰੀ ਸ਼ਾਮ ਨੂੰ ਕੋਈ 9:00 ਬਜ ਕੇ 10 ਮਿੰਟ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਿਸ ਤੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਆ ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨਾ ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਉਹਦਾ ਪਤਾ ਲੱਗਾ ਉਹਦਾ ਨਾਮ ਕਰਨਵੀਰ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਹੈ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾਈ ਪਰ ਇਹ ਵੀ ਪਤਾ ਲੱਗਾ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 ਇਹ 103 ਬੀਐਸਐਨ ਦੇ ਤਹਿਤ ਅਸੀਂ ਮਕਦਮਾ ਦਰਜ ਕੀਤਾ ਹੈ ਅਨਨੌਨ ਦੋ ਬੰਦਿਆਂ ਦੇ ਖਿਲਾਫ ਬਾਕੀ ਇਹ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਹਾਂ ਬਾਕੀ ਜੋ ਵੀ ਤਫਤੀਸ਼ ਕਿਤੋਂ ਤੱਕ ਪਹੁੰਚੀ ਹੈ ਤਫਤੀਸ਼ ਅਜੇ ਕਾ ਚੱਲ ਰਹੀ ਹੈ ਜਿਸ ਲਈ ਕੰਪਲੀਟ ਹੋਏਗਾ ਤਾਂ ਹੁੰਦਾ ਹੈ ਕਰਨਵੀਰ ਕੌਣ ਆ ਸਾਰੇ ਕਰਨਵੀਰ ਜਿਹੜਾ ਹੈ ਮੁੰਡਾ ਕੁਮਾਨ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ ਉੱਥੋਂ ਦਾ ਰਹਿਣ ਵਾਲਾ ਵਾਰਤੀ ਦੇ ਨਾਨਕੇ ਜਿਹੜੇ ਭਗਵਾਨਪੁਰਾ ਇੱਥੇ ਮਾਮਲੇ ਦਰਜ ਨੇ ਕੁਝ ਹੁੰਦੇ ਹੈ ਇਦੇ ਬਾਰੇ ਅਜੇ ਤੇ ਮੈਂ ਕੋਈ ਨਹੀਂ ਜਿੱਥੇ ਇਨਸੀਡੈਂਟ ਹੋਇਆ ਜਿੱਥੇ ਫਾਇਰਿੰਗ ਹੋਈ ਉੱਥੇ ਕਿਉਂ ਖੜੀ ਸੀ ਇਹ ਜੱਡੀ ਇਹਨਾਂ ਨੇ ਕਹਿ ਰਹੇ ਜਿਹੜਾ ਸਾਹਮਣਾ ਕਰ ਰਿਹਾ ਉਹ ਇਹਨਾਂ ਨੇ ਭਗਵੰਦ ਜਿਹੜੇ ਆ ਭਗਵਾਨਪੁਰ ਹੀ ਇਹਨਾਂ ਨੇ ਕੋਈ ਕਰਾਇਤੇ ਲਿਆ ਚਾਹੁੰਦੇ ਇੱਥੇ ਟੱਕਰ ਵੀ ਰਹੀ ਤੇ ਕੋਈ ਪਹਿਲਾ ਮਾਮਲਾ ਕਰਦੇਗਾ ਇਦੇ ਬਾਰੇ ਮੈਨੂੰ ਅਜੇ ਪਤਾ ਨਹੀਂ ਅਧਿਕਾਰੀਆਂ ਤੋਂ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਇਦੇ ਬਾਰੇ ਇਮਤਿਹਾਨ ਹੋ ਤੇ ਅਸੀਂ ਤੇ ਕਾਗਜ਼ ਕੰਪਲੀਟ ਕਰਕੇ ਆਏਗੇ ਇੱਥੇ ਹੁਣ ਖੜੇ ਮਗਦਗਸਾਉ ਨਾਲ ਗੱਲ ਕਰਦੇ ਪੋਸਟਮਾਰਟਮ ਕਰਾਵਾ ਜੱਕੂ ਨੂੰ ਕੋਈ ਪ੍ਰੋਲ ਤੇ ਲਿਆਂਦਾ ਜਾ ਰਿਹਾ ਕੋਈ ਸਤਾਰ ਜਾਲ ਇਹਦੇ ਬਾਰੇ ਨਹੀਂ ਇਹਦੇ ਬਾਰੇ ਨਹੀਂ ਹੈ ਕੋਈ ਪ੍ਰੋਲ ਤੇ ਕਿਸਰਾਏਗਾ ਇਹ ਇੱਕ ਗੱਲ ਕੀਤੀ ਜਾਵੇ ਵਾਰਦਾਤ ਦੀ ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਆ ਉਹਦੇ ਚ ਕੀ ਨਜ਼ਰ ਆਇਆ ਅਜੇ ਚੱਲ ਰਹੀ ਹੈ ਬਾਕੀ ਅਜੇ ਕੁਛ ਨਹੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ ਦੋ ਲੋਕ ਨਜ਼ਰ ਆ ਰਹੇ ਆ ਹਾਂ ਉਹਨਾਂ ਅਣਨਾਉ ਨਾ ਕੋਈ ਨਾ ਇੱਕ ਵਾਇਰਲ ਕੋਈ ਇਹ ਪੋਸਟ ਅੱਜ ਜਿਸ ਤੇ ਜ਼ਿੰਮੇਵਾਰੀ ਲਈ ਗਈ ਆ ਇਸ ਵਾਰਦਾਤ ਦੀ ਹਾਂ ਇਹ ਅੱਜ ਜ਼ਰੂਰ ਹੋਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤਾਈ ਵੀ ਇਹਨਾਂ ਨੇ ਲਈਏ ਬਾਕੀ ਜੋ ਵੀ ਮੁਤਾਬਕ ਕਾਨੂੰਨ ਵਾਲ ਗੈਂਗ ਰੈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ ਇਦੀ ਵਾਰ ਨਹੀਂ ਮੈਂ ਕੁਝ ਵੀ ਕਹਿ ਸਕਦਾ ਇਹ ਤਾਂ ਹੁਣ ਜੋ ਜਿਹੜੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਐਫ ਆਈ ਆਰ ਦੇ ਵਿੱਚ ਐਡ ਆਨ ਕੀਤਾ ਗਿਆ ਜੀ ਉਹ ਮਾਮਲੇ ਚ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਅੱਜ ਐਫ ਆਈ ਆਰ ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਲਈ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ ਧੰਨਵਾਦ ਕੀ ਕੀ ਸਾਰੀ ਗੱਲ ਹੋ ਗਈ ਕੱਲ ਸ਼ਾਮ ਨੂੰ ਕੋਈ 9:00 ਬਜ ਕੇ 10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਿਸ ਤੇ ਤੁਰੰਤ ਅਸੀਂ ਮੌਕੇ ਤੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨਾ ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਆ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨ ਵੀਰ ਆ ਉਹਦਾ ਪਤਾ ਲੱਗਾ ਉਹਦਾ ਨਾਮ ਕਰਨ ਵੀਰ ਆ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਆ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ ਪਰ ਇਹ ਵੀ ਪਤਾ ਲੱਗਾ ਹੈ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈ ਹੈ ਹੁਣ ਦੋਨਾਂ ਨੂੰ ਜਿਹੜੇ ਇਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 ਇ 103 ਬੀਐਸਐਨ ਦੇ ਤਹਿਤ ਅਸੀਂ ਮੁਕਦਮਾ ਦਰਜ ਕੀਤਾ ਹੈ ਅਨਨੌਨ ਦੋ ਬੰਦਿਆਂ ਦੇ ਖਿਲਾਫ ਬਾਕੀ ਇਹ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਹਾਂ ਬਾਕੀ ਜੋ ਵੀ ਤਫਤੀਸ਼ ਕਿਤੋਂ ਤੱਕ ਪਹੁੰਚੀ ਤਫਤੀਸ਼ ਅਜੇ ਕਾ ਚੱਲ ਰਹੀ ਹੈ ਜਿਸ ਲਈ ਕੰਪਲੀਟ ਹੋਏਗਾ ਤਾਂ ਹੁੰਦਾ ਹੈ ਕਰਨਵੀਰ ਕੌਣ ਆ ਸਾਰੇ ਕਰਨਵੀਰ ਜਿਹੜਾ ਹੈ ਮੁੰਡਾ ਕੁਮਾਨ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ ਉੱਥੋਂ ਦਾ ਰਹਿਣ ਵਾਲਾ ਵਾਰਟੀ ਦੇ ਨਾਨਕੇ ਜਿਹੜੇ ਭਗਵਾਨਪੁਰਾ ਇੱਥੇ ਮਾਮਲੇ ਦਰਜ ਨੇ ਕੁਝ ਨਹੀਂ ਹੁੰਦੇ ਇਹਦੇ ਬਾਰੇ ਜਿੱਤੇ ਮੈਂ ਕੋਈ ਜਿੱਥੇ ਇਨਸੀਡੈਂਟ ਹੋਇਆ ਜਿੱਥੇ ਫਾਇਰਿੰਗ ਹੋਈ ਉੱਥੇ ਕਿਉਂ ਖੜੀ ਸੀ ਇਹ ਜੱਡੀ ਇਹਨਾਂ ਨੇ ਕਹਿ ਰਹੇ ਜਿਹੜਾ ਸਾਹਮਣਾ ਕਰਾ ਉਹ ਇਹਨਾਂ ਨੇ ਭਗਵੰਦ ਜਿਹੜੇ ਆ ਭਗਵਾਨਪੁਰ ਹੀ ਇਹਨਾਂ ਨੇ ਕੋਈ ਕਰਾਇਤੇ ਲਿਆ ਚਾਹੁੰਦੇ ਇੱਥੇ ਜਿਹੜਾ ਕਰ ਵੀਰੇ ਇੱਥੇ ਕੋਈ ਪਹਿਲਾ ਮਾਮਲਾ ਕਰ ਦੇਗਾ ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ ਅਧਿਕਾਰੀਆਂ ਤੋਂ ਸੁਣਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਪੋਸਟਮਾਰਟਮ ਨਹੀਂ ਕਰਵਾਉਣਾ ਚਾਹਦੇ ਅੱਜ ਇਹਦੇ ਬਾਰੇ ਇਮਤਿਹਾਨ ਹੋ ਤੇ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏਗਾ ਇੱਥੇ ਹੁਣ ਖੜੇ ਆ ਮਗਦਕ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਪੋਸਟਮਾਰਟਮ ਕਰਾਵਾ ਜੱਕੂ ਨੂੰ ਕੋਈ ਪ੍ਰੋਲ ਤੇ ਲਿਆਂਦਾ ਜਾ ਰਿਹਾ ਕੋਈ ਸਟੋਰ ਚ ਗਿਆ ਇਹਦੇ ਬਾਰੇ ਨਹੀਂ ਇਹਦੇ ਬਾਰੇ ਨਹੀਂ ਹੈ ਕੋਈ ਪ੍ਰੋਲ ਤੇ ਕਿਸ ਤਰ੍ਹਾਂ ਆਏਗਾ ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ ਵਾਰਦਾਤ ਤੋਂ ਬਾਅਦ ਜਿਹੜੀ ਫਰਸਟ ਇਨਵੈਸਟੀਗੇਸ਼ਨ ਆ ਉਹਦੇ ਚ ਕੀ ਨਜ਼ਰ ਆਇਆ ਅਜੇ ਚੱਲ ਰਹੀ ਹੈ ਅਲੇ ਬਾਕੀ ਅਜੇ ਕੁਝ ਨਹੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ ਦੋ ਲੋਕ ਨਜ਼ਰ ਆ ਰਹੇ ਹਨ ਹਾਂ ਉਹਨਾਂ ਅਨਨੌਨਾਂ ਕੋਈ ਨਾ ਇੱਕ ਵਾਇਰਲ ਹੋਈ ਆ ਪੋਸਟ ਅੱਜ ਜਿਸ ਤੇ ਜ਼ਿੰਮੇਵਾਰੀ ਲਈ ਗਈ ਆ ਇਸ ਵਾਰਦਾਤ ਦੀ ਹਾਂ ਇਹ ਅੱਜ ਜ਼ਰੂਰ ਹੋਣ ਪਤਾ ਲੱਗਾ ਤੁਹਾਡੇ ਚੈਨਲ ਨਾਲ ਦੇ ਤਾਈ ਵੀ ਇਹਨਾਂ ਨੇ ਲਈ ਹੈ ਬਾਕੀ ਜੋ ਵੀ ਮੁਤਾਬਕ ਕਾਨੂੰਨ ਵਾਲਾ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ ਇਹ <div>ਵਾਰੀ ਨਹੀਂ ਮੈਂ ਕੁਝ ਵੀ ਕਹਿ ਸਕਦਾ ਇਹ ਤਾਂ ਹੁਣ ਜੋ ਵੀਰ ਜੀ ਵਾਇਰਲ ਹੋਈ ਹੈ ਪੋਸਟ ਉਹਨੂੰ ਕੀ ਐਫਆਈਆਰ ਦੇ ਵਿੱਚ ਐਡ-ਆਨ ਕੀਤਾ ਗਿਆ ਜੀ ਉਹ ਮਾਮਲੇ 'ਚ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਅੱਜ ਐਫਆਈਆਰ ਤੇ ਰਾਤ ਹੋਈ ਹੈ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਲਈ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ